ਗੁਰ ਪ੍ਰਸਾਦ ਆਪਣ ਆਪ ਸੁਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਤਿਗੁਰ ਪਾਤਸ਼ਾਹ ਜੀਆਂ ਦਾ ਪਾਵਨ ਫੁਰਮਾਨ ਹੈ, ਗੁਰ ਪ੍ਰਸਾਦ। ਗੁਰ ਪ੍ਰਸਾਦ ਦਾ ਮਤਲਬ ਹੈ ਗੁਰੂ ਦੀ ਕਿਰਪਾ ਦੇ ਨਾਲ। ਗੁਰ ਪ੍ਰਸਾਦ ਸ਼ਬਦ ਬਹੁਤ ਵੱਡਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹਦੇ ਵਿੱਚ ਵੀ ਸੱਤ ਤੋਂ ਬਾਅਦ ਗੁਰ ਪ੍ਰਸਾਦ ਆਉਂਦਾ ਹੈ। ਮੂਲ ਮੰਤਰ ਦਾ ਜਾਪ ਕਰਦੇ ਆ, ਉਹਦੇ ਵਿੱਚ ਵੀ ਅਖੀਰ ਤੇ ਜਿਵੇਂ ਕਿ ਆਪਾਂ ਇੱਕ ਓੰਕਾਰ ਤੋਂ ਆਰੰਭਤਾ ਕਰਦੇ ਹਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਇਹ ਅਲੱਗ-ਅਲੱਗ ਪੜ੍ਹਨੇ ਨੇ, ਇਹਨਾਂ ਦੇ ਵਿੱਚ ਕੌਮਾ ਨੇ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਤੇ ਲਾਸਟ ਵਾਲਾ ਸ਼ਬਦ ਕੀ ਹੈ? ਗੁਰ ਪ੍ਰਸਾਦ। ਗੁਰ ਪ੍ਰਸਾਦ ਦਾ ਮਤਲਬ ਹੈ ਗੁਰੂ ਦੀ ਕਿਰਪਾ ਦੇ ਨਾਲ। ਜਿਹੜੀਆਂ ਚੀਜ਼ਾਂ ਪਹਿਲਾਂ ਗਿਣੀਆਂ ਨੇ, ਨਿਰਭਉ ਨਿਰਭਉ ਕਦੋਂ ਮਿਲੇਗਾ? ਜਦੋਂ ਗੁਰੂ ਦੀ ਕਿਰਪਾ ਹੋ ਗਈ। ਨਿਰਵੈਰ ਕਦੋਂ ਮਿਲੇਗਾ? ਜਦੋਂ ਗੁਰੂ ਦੀ ਕਿਰਪਾ ਹੋ ਗਈ। ਅਕਾਲ ਮੂਰਤ ਕਦੋਂ ਮਿਲੇਗਾ? ਜਦੋਂ ਗੁਰੂ ਦੀ ਕਿਰਪਾ ਹੋ ਗਈ। ਅਖੀਰ ਦਾ ਨਬੇੜਾ ਜਿਹੜਾ ਅਖੀਰਲਾ ਸ਼ਬਦ ਗੁਰਪ੍ਰਸਾਦ ਹੈ, ਬਹੁਤ ਵੱਡੀ ਵਿਆਖਿਆ ਇਹਦੀ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਗੁਰਪ੍ਰਸਾਦ ਆਪਣ ਆਪ ਸੁਝੈ। ਜਦੋਂ ਗੁਰੂ ਦੀ ਕਿਰਪਾ ਹੋ ਜਾਵੇ ਤੇ ਮਨੁੱਖ ਨੂੰ ਆਪਣੇ ਆਪੇ ਦੀ ਵੀ ਸੋਝੀ ਆ ਜਾਂਦੀ ਹੈ। ਆਪਣ ਆਪ ਸੁਝੈ, ਇੱਥੇ ਸੁਝੈ ਸ਼ਬਦ ਪੜ੍ਹਨਾ ਵੀ ਸੁੱਝ ਜਾਣਾ, ਸਮਝ ਆ ਜਾਣੀ। ਇੱਥੇ ਸੂਝੈ ਵੀ ਨਹੀਂ ਪੜ੍ਹਨਾ। ਥੋੜ੍ਹਾ ਜਿਹਾ ਲਗਾ ਮਾਤਰਾ ਨੂੰ ਆਪਾਂ ਧਿਆਨ ਜ਼ਰੂਰ ਦਿਆ ਕਰੀਏ, ਜਦੋਂ ਵੀ ਆਪਾਂ ਘਰਾਂ ਵਿੱਚ ਵੀ ਬਾਣੀ ਦੇ ਜਾਪ ਕਰਦੇ ਹਾਂ, ਉਚਾਰਨ ਦਾ ਬੜਾ ਫਰਕ ਆ ਜਾਂਦਾ ਹੈ। ਤੇ ਜੇ ਉਚਾਰਨ ਗਲਤ ਹੋ ਗਿਆ ਤੇ ਇੱਕ ਅੱਖਰ ਦਾ ਉਚਾਰਨ ਗਲਤ ਹੋ ਗਿਆ ਤੇ ਸਾਰੀ ਪੰਕਤੀ ਦਾ ਅਰਥ ਹੀ ਪਲਟ ਜਾਂਦਾ ਹੈ, ਉਹ ਸਾਰੀ ਪੰਕਤੀ ਦਾ ਅਰਥ ਹੀ ਨਹੀਂ ਸਹੀ ਨਿਕਲਣਾ। ਸਤਿਗੁਰ ਜੀ ਫਰਮਾਨ ਕਰਦੇ ਨੇ, ਗੁਰ ਪ੍ਰਸਾਦ ਆਪਣ ਆਪ ਸੁਝੈ। ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਮਿਹਰ ਦੇ ਨਾਲ ਆਪਣੇ ਆਪੇ ਦੀ ਸੋਝੀ ਆ ਜਾਂਦੀ ਹੈ। ਜਿਹਦੇ ਵਿੱਚ ਸਤਿਗੁਰਾਂ ਨੇ ਫਰਮਾਨ ਕੀਤਾ, ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਆਪਣੇ ਆਪੇ ਨੂੰ ਰੋਜ਼ ਵੇਖਿਆ ਕਰ, ਨਾ ਫਿਰ ਪਰੇਸ਼ਾਨੀ ਮਾਹੀ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਜਾਂ ਇੱਕ ਨੌਵੇਂ ਪਾਤਸ਼ਾਹ ਜੀਆਂ ਦਾ ਵੀ ਬਚਨ ਹੈ, ਕਹੋ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਕਹਿੰਦੇ ਜਿਹੜੀ ਆ ਕਾਈ ਜੰਮ ਗਈ ਹੈ ਨਾ ਤੇਰੇ ਮਨ ਦੇ ਉੱਪਰ, ਭਰਮ ਦੀ, ਵਹਿਮ ਦੀ, ਇਹ ਓਨਾ ਚਿਰ ਨਹੀਂ ਉਤਰਨੀ ਜਿੰਨਾ ਚਿਰ ਕਹੋ ਨਾਨਕ ਬਿਨ ਆਪਾ ਚੀਨੈ, ਆਪਣੇ ਆਪੇ ਨੂੰ ਵੇਖੇ ਤੋਂ ਬਿਨਾ, ਫਰੋਲੇ ਤੋਂ ਬਿਨਾ।
ਆਪਣੇ ਅੰਦਰ ਨੂੰ, ਆਪਣੇ ਆਪ ਨੂੰ ਵੇਖੋ ਨਾ ਵੀ ਅਸੀਂ ਕਿਸ ਤਰ੍ਹਾਂ ਦੇ ਕਾਰਜ ਸਾਰਾ ਦਿਨ ਕਰਦੇ ਹਾਂ, ਆਪਣੀ ਨਿਗਾਹ ਦੂਜਿਆਂ ਤੇ ਹੈ। ਪਰ ਗੁਰਬਾਣੀ ਕਹਿੰਦੀ ਹੈ ਗੱਲ ਬਣਨੀ ਨਹੀਂ, ਗੱਲ ਹੀ ਉਦਣ ਬਣਨੀ ਹੈ ਜਿੱਦਣ ਇਹ ਨਿਗਾਹ ਘੁਮਾ ਕੇ ਆਪਣੇ ਵੱਲ ਨੂੰ ਨਾ ਕੀਤੀ। ਆਪਣੇ ਆਪ ਨੂੰ ਵੇਖੀਏ ਵੀ ਅਸੀਂ ਸਾਰੇ ਦਿਨ ਜਾਂ ਆਪਣੇ ਜੀਵਨ ਦੇ ਵਿੱਚ ਕੀ ਕੁਝ ਕਰ ਰਹੇ ਹਾਂ। ਗੁਰ ਪ੍ਰਸਾਦ ਆਪਣ ਆਪ ਸੁਝੈ, ਤੇ ਇਹਦੀ ਸੋਝੀ ਕਦੋਂ ਆਉਂਦੀ ਹੈ? ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਗੁਰੂ ਦੇ ਲੜ ਲੱਗੀਏ। ਇਸ ਤੋਂ ਅਗਲਾ ਬਚਨ ਹੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਇੱਥੇ ਵੀ ਬੁਝੈ ਸ਼ਬਦ ਪੜ੍ਹਨਾ, ਇਹਦਾ ਮਤਲਬ ਹੈ ਕਿ ਉਹਦੀ ਤ੍ਰਿਸ਼ਨਾ ਦੀ ਪਿਆਸ ਮਿਟ ਗਈ, ਬੁਝ ਗਈ। ਪਿਆਸ ਬੁਝ ਜਾਣੀ, ਚੇਤੇ ਰੱਖਣਾ। ਭੁੱਖ ਲੱਗੀ ਹੋਵੇ, ਭੋਜਨ ਖਾ ਲਈ, ਆਪਾਂ ਇਹ ਨਹੀਂ ਕਹਿੰਦੇ ਕਿ ਮੇਰੀ ਭੁੱਖ ਬੁਝ ਗਈ, ਆਪਾਂ ਕਹਿੰਦੇ ਭੁੱਖ ਮਿਟ ਗਈ। ਤੇ ਜੇ ਪਾਣੀ ਦੀ ਲੱਗੀ ਹੋਵੇ ਉਹਨੂੰ ਕਹਿੰਦੇ ਆ ਬੁਝੈ, ਕਿਉਂਕਿ ਪਾਣੀ ਦਾ ਸੰਬੰਧ ਅੱਗ ਨਾਲ ਹੈ। ਅੰਦਰ ਤ੍ਰਿਸ਼ਨਾ ਦੀ ਪਿਆਸ ਦੀ ਅੱਗ ਲੱਗਦੀ ਹੈ ਤੇ ਪਾਣੀ ਪੀਂਦੇ ਹਾਂ, ਕਹਿੰਦੇ ਆ ਪਾਣੀ ਦੀ ਪਿਆਸ ਬੁਝ ਗਈ। ਤ੍ਰਿਸ਼ਨਾ ਨੂੰ ਵੀ ਅੱਗ ਦੀ ਨਿਆਈਂ ਦੱਸਿਆ ਗਿਆ, ਜਿਹੜੀ ਅੰਦਰ ਮਨੁੱਖ ਦੇ ਅੰਦਰ ਇੱਕ ਲੋਭ ਦੀ ਤ੍ਰਿਸ਼ਨਾ ਦੀ ਅਗਨ ਬਲਦੀ ਹੈ, ਉਹ ਕਦੋਂ ਬੁਝਦੀ ਹੈ? ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਗੁਰ ਪ੍ਰਸਾਦ। ਇਹ ਸਾਰਾ ਪਤਾ ਗੁਰ ਪ੍ਰਸਾਦ ਨੂੰ ਮੁੱਖ ਰੱਖ ਕੇ ਚੱਲਣਾ। ਇਸ ਤੋਂ ਅਗਲਾ ਬਚਨ, ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਜਿਹੜਾ ਮਨੁੱਖ ਕਹਿਣ ਲੱਗੇ ਸਾਧ ਸੰਗ, ਸਤ ਸੰਗ ਦੇ ਵਿੱਚ ਜਾ ਕੇ ਹਰ ਹਰ ਜਸ ਕਹਿਤ, ਉਸ ਪਰਮਾਤਮਾ ਦੇ ਨਾਮ ਨੂੰ ਕਹਿੰਦਾ, ਗਾਉਂਦਾ, ਉਹਦੇ ਜਸ ਗਾਉਂਦਾ, ਸਿਫਤ ਸਲਾਹ ਦੇ ਨਾਲ ਜੁੜਦਾ, ਵਾਹਿਗੁਰੂ ਨਾਮ ਸਿਮਰਨ ਨਾਲ ਜੁੜਦਾ, ਤੇ ਕਹਿਣ ਲੱਗੇ ਸਰਬ ਰੋਗ ਤੇ ਉਹ ਮਨੁੱਖ ਫਿਰ ਸਾਰੇ ਰੋਗਾਂ ਤੋਂ ਉਹ ਹਰ ਜਨ ਰਹਿਤ, ਉਹ ਰੱਬ ਦਾ ਪਿਆਰਾ, ਉਹ ਨਾਮ ਸਿਮਰਨ ਵਾਲਾ ਸਾਰੇ ਰੋਗਾਂ ਤੋਂ ਰਹਿਤ ਹੋ ਜਾਂਦਾ ਹੈ। ਸਰਬ ਰੋਗ ਕਾ ਔਖਦ ਨਾਮ। ਅਗਲਾ ਬਚਨ ਕਹਿਣ ਲੱਗੇ, ਅਨ ਦਿਨ ਕੀਰਤਨ ਕੇਵਲ ਬਖਿਆਨ, ਗ੍ਰਿਸਤ ਮਹਿ ਸੋਈ ਨਿਰਬਾਨ। ਅਨ ਦਿਨ ਕੀਰਤਨ, ਦਿਨ ਰਾਤ ਪ੍ਰਭੂ ਦੀ ਕੀਰਤ ਗਾਉਣੀ। ਕੀਰਤਨ ਸ਼ਬਦ ਹੈ ਨਾ ਜਿਹੜਾ, ਇਹ ਪਹਿਲਾ ਸ਼ਬਦ ਹੁੰਦਾ ਕੀਰਤ ਤੇ ਮਗਰ ਹੈ ਨੈ, ਕੱਲਾ ਨੰਨਾ। ਕੀਰਤ ਦਾ ਮਤਲਬ ਹੈ ਕਿਸੇ ਦੀ ਕੀਰਤ ਕਰਨੀ, ਕਿਸੇ ਦੀ ਉਸਤਤ ਕਰਨੀ। ਕੀਰਤਨ ਸ਼ਬਦ ਦਾ ਮਤਲਬ ਹੈ ਪਰਮਾਤਮਾ ਦੀ ਉਸਤਤ, ਪਰਮਾਤਮਾ ਦਾ ਸਿਮਰਨ, ਪਰਮਾਤਮਾ ਦਾ ਜਸ ਗਾਉਣਾ, ਸਿਫਤ ਸਲਾਹ ਗਾਉਣੀ, ਉਹਨੂੰ ਕਹਿੰਦੇ ਨੇ ਕੀਰਤ ਗਾਈ ਜਾ ਰਹੀ ਹੈ, ਕੀਰਤਨ ਹੋ ਰਿਹਾ। ਅਨਦਿਨ ਕੀਰਤਨ, ਦਿਨ ਰਾਤ ਪ੍ਰਭੂ ਦੇ ਗੁਣ ਗਾਉਣੇ, ਕੇਵਲ ਬਖਿਆਨ। ਜੋ ਮਨੁੱਖ ਹਰ ਰੋਜ਼ ਪ੍ਰਭੂ ਦਾ ਨਾਮ ਸਿਮਰਨ ਉਚਾਰਦਾ ਹੈ, ਅਗਲਾ ਬਚਨ ਹੈ ਗ੍ਰਿਸਤ ਮਹਿ ਸੋਈ ਨਿਰਬਾਣ। ਨਿਰਬਾਣ ਦਾ ਮਤਲਬ ਹੈ ਵਾਸਨਾ ਤੋਂ ਰਹਿਤ, ਨਿਰਲੇਪ। ਕਹਿੰਦੇ ਗ੍ਰਿਸਤ ਮਹਿ, ਗ੍ਰਸਤੀ ਦੇ ਵਿੱਚ ਰਹਿੰਦਾ ਹੋਇਆ ਵੀ ਨਿਰਬਾਣ ਰਹਿੰਦਾ, ਨਿਰਲੇਪ ਰਹਿੰਦਾ।
ਨਿਰਬਾਣ ਰਹਿੰਦਾ, ਨਿਰਲੇਪ ਰਹਿੰਦਾ।
ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਉੱਗਦਾ, ਪਰ ਚਿੱਕੜ ਆਪਣੇ ਉੱਪਰ ਲੱਗਣ ਨਹੀਂ ਦਿੰਦਾ।
ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਉੱਗਦਾ, ਪਰ ਚਿੱਕੜ ਆਪਣੇ ਉੱਪਰ ਲੱਗਣ ਨਹੀਂ ਦਿੰਦਾ।
ਉਹ ਫੁੱਲ ਦੇ ਉੱਪਰ ਕਦੇ ਚਿੱਕੜ ਪਾਣੀ ਨਹੀਂ ਲੱਗ ਸਕਦਾ।
ਉਹ ਫੁੱਲ ਦੇ ਉੱਪਰ ਕਦੇ ਚਿੱਕੜ ਪਾਣੀ ਨਹੀਂ ਲੱਗ ਸਕਦਾ।
ਉਹਦੇ ਪੱਤੇ ਇਹੋ ਜਿਹੇ ਪਰਮਾਤਮਾ ਨੇ ਬਣਾਏ ਨੇ, ਪਾਣੀ ਦੀ ਬੂੰਦ ਪੈਂਦੀ ਹੈ, ਤਿਲਕ ਕੇ ਥੱਲੇ ਡਿੱਗ ਜਾਂਦੀ ਹੈ, ਉਹ ਫੁੱਲ ਸਾਫ਼ ਦਾ ਸਾਫ਼ ਰਹਿੰਦਾ।
ਉਹਦੇ ਪੱਤੇ ਇਹੋ ਜਿਹੇ ਪਰਮਾਤਮਾ ਨੇ ਬਣਾਏ ਨੇ, ਪਾਣੀ ਦੀ ਬੂੰਦ ਪੈਂਦੀ ਹੈ, ਤਿਲਕ ਕੇ ਥੱਲੇ ਡਿੱਗ ਜਾਂਦੀ ਹੈ, ਉਹ ਫੁੱਲ ਸਾਫ਼ ਦਾ ਸਾਫ਼ ਰਹਿੰਦਾ।
ਕਹਿਣ ਲੱਗੇ ਉਹ ਮਨੁੱਖ ਵੀ ਜਿਹੜਾ ਪਰਮਾਤਮਾ ਨਾਲ ਜੁੜ ਜਾਏ, ਇਹ ਚਿੱਕੜ ਵਰਗੀ ਪਾਪਾਂ ਭਰੀ ਦੁਨੀਆ ਦੇ ਵਿੱਚ ਰਹਿੰਦਾ ਹੋਇਆ ਵੀ ਕਮਲ ਦੇ ਫੁੱਲ ਵਾਂਗੂ ਜਮਾਂ ਸਾਫ਼ ਰਹਿੰਦਾ ਬੰਦਾ।
ਕਹਿਣ ਲੱਗੇ ਉਹ ਮਨੁੱਖ ਵੀ ਜਿਹੜਾ ਪਰਮਾਤਮਾ ਨਾਲ ਜੁੜ ਜਾਏ, ਇਹ ਚਿੱਕੜ ਵਰਗੀ ਪਾਪਾਂ ਭਰੀ ਦੁਨੀਆ ਦੇ ਵਿੱਚ ਰਹਿੰਦਾ ਹੋਇਆ ਵੀ ਕਮਲ ਦੇ ਫੁੱਲ ਵਾਂਗੂ ਜਮਾਂ ਸਾਫ਼ ਰਹਿੰਦਾ।
ਗ੍ਰਸਤ ਮਹਿ ਸੋਈ ਨਿਰਵਾਣ, ਗ੍ਰਸਤੀ ਦੇ ਵਿੱਚ ਵੀ ਨਿਰਵਾਣ, ਵਾਸ਼ਨਾ ਤੋਂ ਰਹਿਤ ਰਹਿਣਾ।
ਗ੍ਰਸਤ ਮਹੇ ਸੋਈ ਨਿਰਵਾਣ, ਗ੍ਰਸਤੀ ਦੇ ਵਿੱਚ ਵੀ ਨਿਰਵਾਣ, ਵਾਸ਼ਨਾ ਤੋਂ ਰਹਿਤ ਰਹਿਣਾ।
ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਏਕ ਉਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ।
ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਏਕ ਉਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ।
ਏਕ ਉੱਪਰ, ਇੱਕ ਪਰਮਾਤਮਾ ਦੇ ਉੱਤੇ ਜਿਸ ਜਨ ਕੀ ਆਸਾ, ਜਿਸ ਮਨੁੱਖ ਦੀ ਆਸ ਕੇਵਲ ਤੇ ਕੇਵਲ ਇੱਕ ਪਰਮਾਤਮਾ ਤੇ ਹੈ।
ਏਕ ਉੱਪਰ, ਇੱਕ ਪਰਮਾਤਮਾ ਦੇ ਉੱਤੇ ਜਿਸ ਜਨ ਕੀ ਆਸਾ, ਜਿਸ ਮਨੁੱਖ ਦੀ ਆਸ ਕੇਵਲ ਤੇ ਕੇਵਲ ਇੱਕ ਪਰਮਾਤਮਾ ਤੇ ਹੈ।
ਇੱਕ ਵਾਹਿਗੁਰੂ ਪਰਮਾਤਮਾ ਦੇ ਉੱਪਰ ਆਸ ਟੇਕ ਰੱਖ ਕੇ ਕਿ ਮੈਨੂੰ ਪਰਮਾਤਮਾ ਜੇ ਮੇਰੇ ਪੇਟ ਲੱਗਾ ਤੇ ਮੈਨੂੰ ਭੋਜਨ ਦਾ ਪ੍ਰਬੰਧ ਵੀ ਪਰਮਾਤਮਾ ਕਰੇਗਾ, ਜੇ ਚੁੰਝ ਲੱਗੀ ਹੈ ਤੇ ਚੋਗੇ ਦਾ ਪ੍ਰਬੰਧ ਵੀ ਪਰਮਾਤਮਾ ਕਰੇਗਾ।
ਇੱਕ ਵਾਹਿਗੁਰੂ ਪਰਮਾਤਮਾ ਦੇ ਉੱਪਰ ਆਸ ਟੇਕ ਰੱਖ ਕੇ ਕਿ ਮੈਨੂੰ ਪਰਮਾਤਮਾ ਜੇ ਮੇਰੇ ਪੇਟ ਲੱਗਾ ਤੇ ਮੈਨੂੰ ਭੋਜਨ ਦਾ ਪ੍ਰਬੰਧ ਵੀ ਪਰਮਾਤਮਾ ਕਰੇਗਾ, ਜੇ ਚੁੰਝ ਲੱਗੀ ਹੈ ਤੇ ਚੋਗੇ ਦਾ ਪ੍ਰਬੰਧ ਵੀ ਪਰਮਾਤਮਾ ਕਰੇਗਾ।
ਜੇਕਰ ਇਸ ਬਿਰਤੀ ਦੇ ਨਾਲ ਮਨੁੱਖ ਰਵੇ, ਇੱਕ ਪਰਮਾਤਮਾ ਤੇ ਭਰੋਸਾ ਕਰਕੇ ਉਹਦੀ ਆਸ ਤੇ ਚੱਲੇ, ਤਿਸ ਕੀ ਕਟੀਐ ਜਮ ਕੀ ਫਾਸਾ, ਫਿਰ ਉਸ ਮਨੁੱਖ ਦੀਆਂ ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ।
ਜੇਕਰ ਇਸ ਬਿਰਤੀ ਦੇ ਨਾਲ ਮਨੁੱਖ ਰਵੇ, ਇੱਕ ਪਰਮਾਤਮਾ ਤੇ ਭਰੋਸਾ ਕਰਕੇ ਉਹਦੀ ਆਸ ਤੇ ਚੱਲੇ, ਤਿਸ ਕੀ ਕਟੀਐ ਜਮ ਕੀ ਫਾਸਾ, ਫਿਰ ਉਸ ਮਨੁੱਖ ਦੀਆਂ ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ।
ਇੱਥੇ ਜਿਉਂਦੇ ਜੀ ਦੇ ਜਮ ਕਿਹੜੇ ਨੇ?
ਇੱਥੇ ਜਿਉਂਦੇ ਜੀ ਦੇ ਜਮ ਕਿਹੜੇ ਨੇ ਜਿਹੜੇ ਸਾਡੇ ਗਲ ਵਿੱਚ ਫਾਹੀ ਸਮਝਦੇ ਹੋ ਨਾ, ਰੱਸੀ ਪਾਉਣੀ ਗਲ 'ਚ, ਫਾਹਾ ਪਾਉਣਾ, ਉਹਨੂੰ ਫਾਹੀ ਕਹਿਣ ਲੱਗੇ ਕਿ ਜਮਾਂ ਨੇ, ਕਿਹੜੇ ਜਮ ਨੇ ਜਿਨ੍ਹਾਂ ਨੇ ਸਾਡੇ ਗਲ ਵਿੱਚ ਰੱਸੇ ਰੱਸੇ ਪਾਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਜਿਹੜੇ ਸਾਡੇ ਗਲ ਵਿੱਚ ਫਾਹੀ ਸਮਝਦੇ ਹੋ ਨਾ, ਰੱਸੀ ਪਾਉਣੀ ਗਲ 'ਚ, ਫਾਹਾ ਪਾਉਣਾ, ਉਹਨੂੰ ਫਾਹੀ ਕਹਿਣ ਲੱਗੇ ਕਿ ਜਮਾਂ ਨੇ, ਕਿਹੜੇ ਜਮ ਨੇ? ਜਿਨ੍ਹਾਂ ਨੇ ਸਾਡੇ ਗਲ ਵਿੱਚ ਰੱਸੇ ਰੱਸੇ ਪਾਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸਤਿਗੁਰ ਪਾਤਸ਼ਾਹ ਜੀ ਨੇ ਆਖਿਆ ਕਿ ਇਹ ਜਿਹੜੇ ਜਮ ਨੇ, ਇਹਨਾਂ ਦੀਆਂ ਫਾਹੀਆਂ ਤੋਂ ਵੀ ਬਚ ਜਾਏਗਾ।
ਸਤਿਗੁਰ ਪਾਤਸ਼ਾਹ ਜੀ ਨੇ ਆਖਿਆ ਕਿ ਇਹ ਜਿਹੜੇ ਜਮ ਨੇ, ਇਹਨਾਂ ਦੀਆਂ ਫਾਹੀਆਂ ਤੋਂ ਵੀ ਬਚ ਜਾਏਗਾ।
ਤੇ ਅਖੀਰਲਾ ਜਿਹੜਾ ਬਚਨ ਹੈ, ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪਾਰ ਬ੍ਰਹਮ ਕੀ ਜਿਸ ਮਨ ਭੂਖ,
ਅਖੀਰਲਾ ਜਿਹੜਾ ਬਚਨ ਹੈ, ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪਾਰ ਬ੍ਰਹਮ ਕੀ ਜਿਸ ਮਨ ਭੂਖ,
ਨਾਨਕ ਤਿਸੈ ਨਾ ਲਾਗੈ ਦੂਖ।
ਨਾਨਕ ਤਿਸੈ ਨ ਲਾਗੈ ਦੂਖ।
ਹੁਣ ਕਹਿਣ ਲੱਗੇ ਦੁੱਖ ਕਿਹਨੂੰ ਲੱਗਦਾ?
ਹੁਣ ਕਹਿਣ ਲੱਗੇ ਦੁੱਖ ਕਿਹਨੂੰ ਲੱਗਦਾ?
ਜਿਹਦੇ ਅੰਦਰ ਨਾਮ ਸਿਮਰਨ ਨਹੀਂ, ਪ੍ਰਮਾਤਮਾ ਦੀ ਟੇਕ ਨਹੀਂ, ਭਜਨ ਬੰਦਗੀ ਨਹੀਂ ਅੰਦਰ, ਫਿਰ ਕਹਿੰਦੇ ਉਹਦੇ ਅੰਦਰ ਦੁੱਖ ਵਿਆਪ ਜਾਂਦਾ।
ਜਿਹਦੇ ਅੰਦਰ ਨਾਮ ਸਿਮਰਨ ਨਹੀਂ, ਪਰਮਾਤਮਾ ਦੀ ਟੇਕ ਨਹੀਂ, ਭਜਨ ਬੰਦਗੀ ਨਹੀਂ ਅੰਦਰ, ਫਿਰ ਕਹਿੰਦੇ ਉਹਦੇ ਅੰਦਰ ਦੁੱਖ ਵਿਆਪ ਜਾਂਦਾ।
ਤੇ ਪਾਰ ਬ੍ਰਹਮ ਕੀ ਜਿਸ ਮਨ ਭੂਖ, ਜਿਸ ਮਨੁੱਖ ਦੇ ਅੰਦਰ ਪਰਮਾਤਮਾ ਦੇ ਨਾਮ ਸਿਮਰਨ ਦੀ ਭੁੱਖ ਲੱਗ ਗਈ, ਮਿਲਣ ਦੀ ਤਾਂਘ, ਦਰਸ਼ਨਾਂ ਦੀ ਪਿਆਸ ਜਿਸ ਦੇ ਅੰਦਰ ਜਾਗ ਗਈ, ਨਾਨਕ ਤਿਸੈ ਨ ਲਾਗੈ ਦੂਖ, ਉਸ ਮਨੁੱਖ ਨੂੰ ਫਿਰ ਕਦੇ ਵੀ ਕੋਈ ਦੁੱਖ ਨਹੀਂ ਲੱਗਦਾ, ਕੋਈ ਦੁੱਖ ਚੰਬੜਦਾ ਨਹੀਂ, ਦੁੱਖ ਆਉਂਦਾ ਨਹੀਂ।
ਪਾਰ ਬ੍ਰਹਮ ਕੀ ਜਿਸ ਮਨ ਭੂਖ, ਜਿਸ ਮਨੁੱਖ ਦੇ ਅੰਦਰ ਪਰਮਾਤਮਾ ਦੇ ਨਾਮ ਸਿਮਰਨ ਦੀ ਭੁੱਖ ਲੱਗ ਗਈ, ਮਿਲਣ ਦੀ ਤਾਂਘ, ਦਰਸ਼ਨਾਂ ਦੀ ਪਿਆਸ ਜਿਸ ਅੰਦਰ ਜਾਗ ਗਈ, ਨਾਨਕ ਤਿਸੈ ਨ ਲਾਗੈ ਦੂਖ, ਉਸ ਮਨੁੱਖ ਨੂੰ ਫਿਰ ਕਦੇ ਵੀ ਕੋਈ ਦੁੱਖ ਨਹੀਂ ਲੱਗਦਾ, ਕੋਈ ਦੁੱਖ ਚੰਬੜਦਾ ਨਹੀਂ, ਦੁੱਖ ਆਉਂਦਾ ਨਹੀਂ।
ਅਸਲ ਦੇ ਵਿੱਚ ਦੁੱਖ ਨਾ ਆਉਣ ਜਾਂ ਨਾ ਲੱਗਣ ਤੋਂ ਭਾਵ ਇਹ ਹੈ, ਇਹਦਾ ਮਤਲਬ ਇਹ ਨਹੀਂ ਕਿ ਦੁੱਖਾਂ ਦਾ ਕੋਈ ਸਮਾਂ ਮਨੁੱਖ ਤੇ ਆਉਣਾ ਨਹੀਂ।
ਅਸਲ ਦੇ ਵਿੱਚ ਦੁੱਖ ਨਾ ਆਉਣ ਜਾਂ ਨਾ ਲੱਗਣ ਤੋਂ ਭਾਵ ਇਹ ਹੈ, ਇਹਦਾ ਮਤਲਬ ਇਹ ਨਹੀਂ ਕਿ ਦੁੱਖਾਂ ਦਾ ਕੋਈ ਸਮਾਂ ਮਨੁੱਖ ਤੇ ਆਉਣਾ ਨਹੀਂ।
ਬਸ ਇਉਂ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਦੁੱਖ ਆਉਂਦੇ ਤਾਂ ਬਥੇਰੇ ਨੇ, ਪਰ ਉਹ ਦੁੱਖ ਨੂੰ ਦੁੱਖ ਕਰਕੇ ਮੰਨਦਾ ਨਹੀਂ, ਜਾਣਦਾ ਨਹੀਂ। ਕੇਵਲ ਤੇ ਕੇਵਲ ਨਾਮ ਸਿਮਰਨ ਵਿੱਚ ਜੁੜ ਕੇ ਹੀ ਆਪਣੇ ਜੀਵਨ ਨੂੰ ਬਤੀਤ ਕਰਨਾ ਕਰਦਾ ਹੈ।